ਮੇਰਾ ਖਾਲਸਾ ਵਾਹਿਗੁਰੂ ਫਤਿਹ ਜੀ। ਅਸੀਂ ਅੱਜ ਗਰਾਊਂਡ ਸਾਫ਼ ਕਰਨ ਲੱਗੇ ਸੀਗੇ, ਜੋ ਬੱਚੇ ਇੱਥੇ ਪ੍ਰੈਕਟਿਸ ਹੁਣ ਵੀ ਕਰ ਰਹੇ ਨੇਗੇ। ਇਹਦੇ ਵਿੱਚ ਬਹੁਤ ਖੱਬਲ ਸੀਗਾ, ਕੋਈ ਸਨੇਕਸ ਦਾ, ਹੋਰ ਮੌਸਮ ਦੇ ਹਿਸਾਬ ਨਾਲ ਡਰ ਹੈਗਾ, ਠੀਕ ਹੈ ਨਾ? ਤੇ ਇਹ ਕਰਕੇ ਗਰਾਊਂਡ ਦੇ ਨਿਹਾਰ ਇਦੋਂ ਵੀ ਅਸੀਂ ਵਧੀਆ ਕਰਾਂਗੇ, ਠੀਕ ਹੈ ਨਾ? ਤੇ ਮੁੰਡੇ ਪ੍ਰੈਕਟਿਸ ਕਰਦੇ ਨੇ ਸ਼ਾਮ ਨੇਗੇ, ਤੇ ਮੁੰਡੇ ਪ੍ਰੈਕਟਿਸ ਹੁਣ ਵੀ ਕਰ ਰਹੇ ਨੇਗੇ, ਠੀਕ ਹੈ ਨਾ? ਕੋਈ ਪਤਾ ਨਹੀਂ ਹੁੰਦਾ ਹੋਣੀ ਦਾ, ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾਗਾ ਯੂਥ ਨੇ ਵੀ ਇਹਨੂੰ ਸਾਰੇ ਨੂੰ ਵਧੀਆ ਕੀਤਾ ਜਾਵੇ ਗਰਾਊਂਡ ਨੂੰ।
ਇਹ ਸਾਡੇ ਆਉਣ ਦੇ ਯੂਥ ਦੇ ਸਰਪੰਚ ਨੇਗੇ ਤੇ ਅਸੀਂ ਸਭ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਪੋਰਟ ਕਰੋ ਤੇ ਕੱਲ੍ਹ ਨੂੰ ਤੁਹਾਨੂੰ ਗਰਾਊਂਡ ਦੀ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ, ਜਿਸ ਦੇ ਵਿੱਚ ਤੁਹਾਨੂੰ ਸਾਰਾ ਗਰਾਊਂਡ ਸਾਫ਼ ਸੁਥਰਾ ਦੇਖਣ ਨੂੰ ਮਿਲੂਗਾ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਬਾਈ, ਸਾਡਾ ਕੰਮ ਸਟਾਰਟ ਹੋ ਚੁੱਕਿਆ ਹੈਗਾ। ਸਾਰਾ ਚਾਰ ਸੌ ਮੀਟਰ ਦਾ ਟਰੈਕ ਕਲੀਅਰ ਕਰ ਚੁੱਕੇ ਹਾਂ ਅਸੀਂ, ਬੂਟੇ ਵਗੈਰਾ ਲਾ ਚੁੱਕੇ ਹਾਂ। ਬਾਕੀ ਹਨਾ ਯੂਥ ਦੇ ਨਵੇਂ ਆਉਣ ਵਾਲੇ ਸਰਪੰਚ ਨੇ ਇਹ, ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਜੇ ਕੋਈ ਖਾਮੀ ਆ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ।